ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਕਟਹਲ ਦੀ ਸਬਜ਼ੀ। ਆਪਾਂ ਅੱਧਾ ਕਿਲੋ ਕਟਹਲ ਲਿਆ, ਉਹਨੂੰ ਆਪਾਂ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ। ਕਟਹਲ ਨੂੰ ਕੱਟਣ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਜੇ ਹੱਥ ਨੂੰ ਲਗਾ ਲਈਏ ਤਾਂ ਫਿਰ ਇਹ ਬਹੁਤ ਹੀ ਆਸਾਨ ਤਰੀਕੇ ਨਾਲ ਇਹਨੂੰ ਆਪਾਂ ਕੱਟ ਸਕਦੇ ਹਾਂ। ਆਪਾਂ ਨੇ ਜਿਹੜੇ ਇਹਦੇ ਪੀਸ ਆ ਉਹ ਬਹੁਤ ਜ਼ਿਆਦਾ ਜਿਹੜੇ ਬਰੀਕ ਵੀ ਨਹੀਂ ਕਰਨੇ ਅਤੇ ਬਹੁਤ ਜ਼ਿਆਦਾ ਮੋਟੇ ਵੀ ਨਹੀਂ ਕਰਨੇ। ਅਤੇ ਅਦਰਕ, ਹਰੀ ਮਿਰਚ, ਲਸਣ, ਪਿਆਜ਼, ਟਮਾਟਰ, ਸੁੱਕੇ ਮਸਾਲੇ ਜਿਹੜੇ ਆਪਾਂ ਨੇ ਤਿਆਰ ਕਰ ਲਏ। ਦੇਖੋ ਆਪਾਂ ਕਟਹਲ ਹੈ ਜਿਹੜਾ ਇਹਨੂੰ ਧੋ ਕੇ ਸਵਾਰ ਕੇ ਇਸ ਇੰਨੇ ਇਸ ਤਰ੍ਹਾਂ ਪੀਸਾਂ ਦੇ ਵਿੱਚ ਆਪਾਂ ਨੇ ਤਿਆਰ ਕਰ ਲੈਣਾ। ਆਪਾਂ ਬਹੁਤ ਜ਼ਿਆਦਾ ਬਰੀਕ ਪੀਸ ਜੇ ਕਰੂੰਗੇ ਤਾਂ ਉਹ ਵਿੱਚ ਜਿਹੜੇ ਉਹ ਜ਼ਿਆਦਾ ਹੀ ਘੁਲ ਜਾਂਦੇ। ਇਸ ਕਰਕੇ ਆਪਣੇ ਮੀਡੀਅਮ ਸਾਈਜ਼ ਦੇ ਜਿਹੜੇ ਪੀਸ ਕੱਟੇ ਆ। ਆਪਾਂ ਨੇ ਦੋ ਲਏ ਪਿਆਜ਼ ਬੜੇ ਸਾਈਜ਼ ਦੇ, ਕਿਉਂਕਿ ਸਬਜ਼ੀ ਦੇ ਹਿਸਾਬ ਦੇ ਨਾਲ ਹੀ ਜਿਹੜੇ ਆਪਾਂ ਨੇ ਪਿਆਜ਼ ਲਏ ਆ। ਅੱਧਾ ਕਿਲੋ ਕਟਹਲ ਹੈ। ਅਤੇ ਟਮਾਟਰ ਆ ਜਿਹੜੇ ਉਹ ਵੀ ਆਪਾਂ ਬੜੇ ਪੀਸਾਂ ਦੇ ਵਿੱਚ ਕੱਟ ਲੈਣੇ ਅਤੇ ਪਿਆਜ਼ ਜਿਹੜੇ ਆਪਾਂ ਨੇ ਉਹ ਵੀ ਬੜੇ ਪੀਸਾਂ ਦੇ ਵਿੱਚ ਕੱਟ ਲੈਣੇ ਆ। ਅਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਅਤੇ ਬਹੁਤ ਹੀ ਅਲੱਗ ਢੰਗ ਦੇ ਨਾਲ ਆਪਾਂ ਇਹ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਟਮਾਟਰ ਹੈ ਜਿਹੜੇ ਦੇਖੋ ਆਪਾਂ ਇਹ ਬੜੇ ਪੀਸਾਂ ਦੇ ਵਿੱਚ ਕੱਟ ਲਏ। ਨਾਲ ਲਏ ਆਪਾਂ ਨੇ ਧਨੀਏ ਦੇ ਡੰਡਲ, ਜਿਹੜੀਆਂ ਧਨੀਏ ਦੀਆਂ ਡੰਡੀਆਂ ਹੁੰਦੀਆਂ, ਹਰਾ ਧਨੀਏ ਦੇ ਜਿਹੜੇ ਆਪਾਂ ਨੇ ਪੱਤੇ ਤਾਰ ਤੇ ਇਹਨਾਂ ਦੇ ਜਿਹੜੇ ਆਪਾਂ ਨੇ ਡੰਡੀਆਂ ਉਹ ਪਾ ਲਈਆਂ। ਇਹਦੇ ਨਾਲ ਜਿਹੜਾ ਸਬਜ਼ੀ ਦਾ ਫਲੇਵਰ ਆ ਬਹੁਤ ਹੀ ਵਧੀਆ ਹੁੰਦਾ ਅਤੇ ਖਾਣ ਵਿੱਚ ਜਿਹੜੀ ਸਬਜ਼ੀ ਬਹੁਤ ਹੀ ਵਧੀਆ ਲੱਗਦੀ ਹੈ। ਤਿੰਨ ਚਾਰ ਅਸੀਂ ਲੋੜ ਦੇ ਅਨੁਸਾਰ ਅਨੁਸਾਰ ਲਈ ਹਰੀ ਮਿਰਚ, ਹਰੀ ਮਿਰਚਾਂ ਨੂੰ ਵੀ ਆਪਾਂ ਨੇ ਬੜੇ ਪੀਸਾਂ ਦੇ ਵਿੱਚ ਕੱਟ ਲਿਆ। ਅਦਰਕ ਨੂੰ ਵੀ ਆਪਾਂ ਨੇ ਬੜੇ ਪੀਸਾਂ ਦੇ ਵਿੱਚ ਕੱਟ ਲਿਆ। ਆਪਾਂ ਇੱਕ ਕੱਪ ਪਾਣੀ ਪਾਇਆ ਕੁੱਕਰ ਦੇ ਵਿੱਚ, ਉਹਦੇ ਵਿੱਚ ਪਾਇਆ ਅੱਧਾ ਚਮਚ ਨਮਕ ਦਾ, ਅੱਧਾ ਚਮਚ ਹਲਦੀ ਪਾਊਡਰ। ਪਾਣੀ ਹੈ ਜਿਹੜਾ ਸਾਡਾ ਪੂਰੀ ਤਰ੍ਹਾਂ ਉਬਲਣ ਲੱਗ ਗਿਆ। ਇਹਦੇ ਵਿੱਚ ਆਪਾਂ ਪਾ ਦੇਵਾਂਗੇ ਕਟਹਲ। ਕਟਹਲ ਹੈ ਜਿਹੜਾ ਆਪਾਂ ਇਹਨੂੰ ਇੱਕ ਜਾਂ ਇੱਕ ਹੀ ਸੀਟੀ ਜਿਹੜੀ ਮਰਵਾਉਣੀ ਹੈ, ਤਾਂ ਕਿ ਜਿਹੜਾ ਨਮਕ ਅਤੇ ਹਲਦੀ ਇਹਦੇ ਵਿੱਚ ਚੰਗੀ ਤਰ੍ਹਾਂ ਰਸ ਜਾਵੇ। ਦੇਖੋ ਹੁਣ ਪਾਣੀ ਆਪਾਂ ਨੂੰ ਉਨਾ ਹੀ ਪਾਇਆ ਜਿੰਨੇ ਕੁ ਦੇ ਵਿੱਚ ਕਟਹਲ ਡਿੱਪ ਹੋ ਗਿਆ। ਹੁਣ ਆਪਾਂ ਇਹਨੂੰ ਇੱਕ ਸੀਟੀ ਲਾਉਣ ਵਾਸਤੇ ਬੰਦ ਕਰਤਾ। ਹਾਂਜੀ, ਦੇਖੋ ਕੁੱਕਰ ਹੈ ਜਿਹੜਾ ਸਾਡਾ ਠੰਡਾ ਹੋ ਗਿਆ, ਹਵਾ ਉਹਦੀ ਨਿਕਲ ਗਈ। ਅਤੇ ਆਪਾਂ ਚੈੱਕ ਕਰਦੇ ਹਾਂ। ਦੇਖੋ ਜਿਹੜਾ ਕਟਹਲ ਦੇ ਪੀਸ ਆਪਾਂ ਪਾਏ ਆ ਉਹ ਅੱਧ ਕੱਚੇ ਜਿਹੜੇ ਉਹ ਬਣ ਕੇ ਤਿਆਰ ਹੋ ਗਏ, ਸੋਫਟ ਹੋ ਗਏ। ਕਟਹਲ ਨੂੰ ਆਪਾਂ ਨੇ ਇੱਕ ਜਾਲੀ ਦੇ ਵਿੱਚ ਪਾ ਲਿਆ ਅਤੇ ਜਿਹੜਾ ਇਹਦਾ ਪਾਣੀ ਆਪਾਂ ਨੇ ਉਹ ਪੂਰੀ ਤਰ੍ਹਾਂ ਨਿਚੋੜਤਾ। ਜਿਹੜਾ ਆਪਾਂ ਨੇ ਹਲਦੀ ਅਤੇ ਨਮਕ ਦਾ ਪਾਣੀ ਹੈ ਕੁੱਕਰ ਵਿੱਚੋਂ ਕੱਢ ਕੇ ਆਪਾਂ ਨੇ ਉਹਦੇ ਇੱਕ ਭਾਂਡੇ ਦੇ ਵਿੱਚ ਕੱਢ ਲੈਣਾ। ਇਸੇ ਪਾਣੀ ਦੇ ਨਾਲ ਹੀ ਆਪਾਂ ਨੇ ਜਿਹੜੀ ਗਰੇਵੀ ਤਿਆਰ ਕਰ ਲੈਣੀ।
ਇੱਕ ਚਮਚ ਬੜਾ ਪਾਇਆ ਆਪਾਂ ਨੇ ਸਰ੍ਹੋਂ ਦੇ ਤੇਲ ਦਾ। ਇਹਦੇ ਵਿੱਚ ਆਪਾਂ ਜਿਹੜਾ ਕਟਹਲ ਹੈ ਹੁਣ ਇਹਨੂੰ ਫਰਾਈ ਕਰਾਂਗੇ। ਜਦੋਂ ਆਪਾਂ ਕਟਹਲ ਨੂੰ ਫਰਾਈ ਕਰ ਲੈਂਦੇ ਹਾਂ, ਜਿਹੜਾ ਇਹਦਾ ਸਵਾਦ ਆ ਉਹ ਸਬਜ਼ੀ ਬਹੁਤ ਹੀ ਜ਼ਿਆਦਾ ਜਿਹੜੀ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾਵਾਂਗੇ। ਦੇਖੋ, ਕਟਹਲ ਨੂੰ ਆਪਾਂ ਨੇ ਸਿਮ ਤੇ ਬਣਾਉਣਾ ਭੁੰਨਣਾ, ਇਹਨੂੰ ਆਪਾਂ ਪੰਜ ਚਾਰ ਮਿੰਟ ਜਿਹੜਾ ਭੁੰਨਾਂਗੇ, ਜਦੋਂ ਤੱਕ ਇਹਦਾ ਜਿਹੜਾ ਕਲਰ ਨਹੀਂ ਬਦਲ ਜਾਂਦਾ। ਹਾਂਜੀ, ਦੇਖੋ ਹੁਣ ਇਹ ਪੂਰੀ ਤਰ੍ਹਾਂ ਜਿਹੜਾ ਸਾਡਾ ਕਟਹਲ ਭੁੱਜ ਗਿਆ। ਹੁਣ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ ਤੇ ਲਾਵਾਂਗੇ ਤੜਕਾ। ਸਭ ਤੋਂ ਪਹਿਲਾਂ ਆਪਾਂ ਮਸਾਲੇ ਭੁੰਨ ਕੇ ਬਣਾਵਾਂਗੇ ਗ੍ਰੇਵੀ। ਗ੍ਰੇਵੀ ਦੇ ਨਾਲ ਹੀ ਜਿਹੜੀ ਫਿਰ ਆਪਾਂ ਸਬਜ਼ੀ ਧਰ ਦੇਵਾਂਗੇ। ਹਾਂਜੀ, ਇੱਕ ਕੜਛੀ ਜਿਹੜੀ ਆਪਾਂ ਪੈਨ ਦੇ ਵਿੱਚ ਪਾਈ ਸਰ੍ਹੋਂ ਦੇ ਤੇਲ ਦੀ। ਕਟਹਲ ਨੂੰ ਆਪਾਂ ਨੇ ਫਰਾਈ ਕਰਕੇ ਕੱਢ ਲਿਆ ਤੇ ਹੁਣ ਤੇਲ ਨੂੰ ਪੂਰੀ ਤਰ੍ਹਾਂ ਗਰਮ ਕਰਕੇ ਇਹਦੇ 'ਚ ਆਪਾਂ ਪਾਏ ਸੁੱਕੇ ਮਸਾਲੇ, ਲੌਂਗ, ਇਲਾਇਚੀ, ਤੇਜ਼ ਪੱਤਾ, ਕਾਲੀ ਮਿਰਚ, ਜੀਰਾ। ਤੇਲ ਸਾਡਾ ਪੂਰੀ ਤਰ੍ਹਾਂ ਗਰਮ ਹੈ, ਇਹਦੇ ਵਿੱਚ ਆਪਾਂ ਨੇ ਇਹਨਾਂ ਨੂੰ ਦੋ ਕੁ ਮਿੰਟ ਜਿਹੜਾ ਸੇਕ ਲਗਵਾ। ਹਾਂਜੀ, ਦੇਖੋ ਹੁਣ ਜੀਰਾ ਸਾਡਾ ਭੁੰਨ ਕੇ ਬਰਾਊਨ ਹੋ ਗਿਆ। ਲਸਣ ਆ ਜਿਹੜਾ ਆਪਾਂ ਨੇ ਉਹ ਗ੍ਰਾਈਂਡ ਕਰਕੇ ਨਹੀਂ ਪਾਣਾ, ਕੁੱਟ ਕੇ ਨਹੀਂ ਪਾਣਾ। ਆਪਾਂ ਨੇ ਜਿਹੜੀਆਂ ਸਾਬਤੀਆਂ ਲਸਣ ਦੀਆਂ ਕਲੀਆਂ ਉਹ ਦੋ ਕੁ ਮਿੰਟ ਆਪਾਂ ਨੇ ਭੁੰਨ ਲੈਣਾ। ਹਾਂਜੀ, ਲਸਣ ਬਰਾਊਨ ਹੋ ਗਿਆ, ਆਪਾਂ ਨੇ ਪਾਇਆ ਹਰੀ ਮਿਰਚ ਤੇ ਅਦਰਕ, ਇਹਨਾਂ ਨੂੰ ਵੀ ਆਪਾਂ ਨੇ ਬਰਾਊਨ ਕਰ ਲੈਣਾ। ਦੋ ਕੁ ਮਿੰਟ ਆਪਾਂ ਇਹਨੂੰ ਸੇਕ ਲਗਵਾਵਾਂਗੇ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਪਿਆਜ਼। ਪਿਆਜ਼ ਵੀ ਦੇਖੋ ਆਪਾਂ ਬਹੁਤ ਜ਼ਿਆਦਾ ਬਰੀਕ ਨਹੀਂ ਕੱਟੇ, ਇਹਨੂੰ ਮੋਟੇ ਸਾਈਜ਼ ਵਿੱਚ ਹੀ ਆਪਾਂ ਨੇ ਕੱਟਿਆ। ਇਹਨਾਂ ਨੂੰ ਆਪਾਂ ਨੇ ਬਰਾਊਨ ਵੀ ਨਹੀਂ ਕਰਨਾ, ਇਹਨੂੰ ਆਪਾਂ ਹਲਕਾ ਜਿਹਾ ਜਿਹੜਾ ਸੇਕ ਲਗਵਾਉਣਾ, ਬਸ ਵੀ ਇੰਨੇ ਕੁ ਸੇਕ ਲਗਵਾਉਣਾ ਜਿਹੜੇ ਪਿਆਜ਼ ਆ ਉਹ ਸੌਫਟ ਹੋ ਜਾਣ। ਦੇਖੋ ਹੁਣ ਜਿਹੜੇ ਪਿਆਜ਼ ਆ ਸਾਡੇ ਸੌਫਟ ਹੋ ਗਏ। ਹੁਣ ਪਾਵਾਂਗੇ ਆਪਾਂ ਹਰੇ ਧਨੀਏ ਦੇ ਡੰਡਲ, ਜਿਹੜੀਆਂ ਹਰੇ ਧਨੀਏ ਦੀਆਂ ਡੰਡੀਆਂ ਉਹ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣੀ। ਦੇਖੋ ਹੁਣ ਇਹ ਪੂਰੀ ਤਰ੍ਹਾਂ ਆਪਾਂ ਨੇ ਦੇਖ ਭੁੰਨਤਾ, ਇਹ ਡੰਡਲ ਨੇ ਜਿਹੜੇ ਮਿਕਸ ਹੋ ਗਏ। ਆਪਾਂ ਨੇ ਨਾਲ ਹੀ ਪਾਤੇ ਲਾਲ ਟਮਾਟਰ। ਟਮਾਟਰ ਹੈ ਜਿਹੜੇ ਆਪਾਂ ਨੇ ਬਹੁਤ ਜ਼ਿਆਦਾ ਨਹੀਂ ਭੁੰਨਣੇ, ਇਹਨਾਂ ਨੂੰ ਆਪਾਂ ਨੇ ਹਲਕਾ ਜਿਹੜਾ ਸੌਫਟ ਕਰਨਾ। ਇਸ ਢੰਗ ਨਾਲ ਤੁਸੀਂ ਇੱਕ ਵਾਰੀ ਸਬਜ਼ੀ ਬਣਾਓਗੇ ਤਾਂ ਸਬਜ਼ੀ ਜਿਹੜੀ ਬਣ ਕੇ ਬਹੁਤ ਹੀ ਜ਼ਿਆਦਾ ਸਵਾਦ ਤਿਆਰ ਹੁੰਦੀ ਹੈ। ਬਹੁਤ ਹੀ ਆਸਾਨ ਤਰੀਕਾ ਹੈ। ਤੇ ਦੇਖੋ ਟਮਾਟਰ ਜਿਹੜੇ ਆਪਣੇ ਸੌਫਟ ਹੋ ਗਏ, ਆਪਣੇ ਦੋ ਕੁ ਮਿੰਟ ਇਹਨੂੰ ਢੱਕ ਕੇ ਪਕਾਇਆ, ਟਮਾਟਰ ਜਿਹੜੇ ਪੂਰੀ ਤਰ੍ਹਾਂ ਸੌਫਟ ਹੋ ਗਏ। ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ। ਹੁਣ ਇਹ ਮਸਾਲਾ ਜਿਹੜਾ ਆਪਾਂ ਨੇ ਇਹਨੂੰ ਪਹਿਲਾਂ ਪੂਰੀ ਤਰ੍ਹਾਂ ਠੰਡਾ ਕਰ ਲੈਣਾ, ਫਿਰ ਆਪਾਂ ਇਹਨੂੰ ਮਿਕਸੀ ਦੇ ਜੱਗ ਵਿੱਚ ਪਾਉਣਾ ਤੇ ਪੂਰਾ ਠੰਡਾ ਹੋਣ ਤੇ ਹੀ ਆਪਾਂ ਨੇ ਇਹਨੂੰ ਗ੍ਰਾਈਂਡ ਕਰਨਾ।
ਹਾਂਜੀ, ਦੇਖੋ ਹੁਣ ਟਮਾਟਰ ਜਿਹੜੇ ਸਾਡੇ ਪੂਰੀ ਤਰ੍ਹਾਂ ਸੌਫਟ ਹੋ ਗਏ। ਤੇਜ਼ ਪੱਤਾ ਜਿਹੜਾ ਆਪਾਂ ਨੇ ਕੱਢ ਦੇਣਾ, ਇਹਦਾ ਅਸਰ ਹੈ ਜਿਹੜਾ ਉਹ ਪੂਰੀ ਤਰ੍ਹਾਂ ਖਤਮ ਹੋ ਗਿਆ। ਹੁਣ ਆਪਾਂ ਨੇ ਮਿਕਸੀ ਦੇ ਜੱਗ ਦੇ ਵਿੱਚ ਪਾ ਲਿਆ। ਮਸਾਲਾ ਸਾਡਾ ਪੂਰੀ ਤਰ੍ਹਾਂ ਠੰਡਾ ਹੈ। ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ। ਹਾਂਜੀ, ਉਸੇ ਪੈਨ ਦੇ ਵਿੱਚ ਆਪਾਂ ਨੇ ਜਿਹੜੇ ਟਮਾਟਰ ਆਪਾਂ ਗ੍ਰਾਈਂਡ ਕਰਿਆ, ਇਹੀ ਆਪਾਂ ਗ੍ਰੇਵੀ ਹੁਣ ਬਣਾਵਾਂਗੇ। ਇਹਨੂੰ ਆਪਾਂ ਪੈਨ ਦੇ ਵਿੱਚ ਭੁੰਨ ਭੁੰਨਾਂਗੇ। ਹਾਂਜੀ, ਜਿਹੜਾ ਆਪਾਂ ਨੇ ਪਾਣੀ ਕੱਢਿਆ ਤਾਂ ਨਮਕ ਤੇ ਹਲਦੀ ਵਾਲਾ, ਉਹੀ ਆਪਾਂ ਨੇ ਧੋ ਕੇ ਜਿਹੜਾ ਜੱਗ ਆ ਉਹ ਵਿੱਚ ਪਾ ਦੇਣਾ। ਜਦੋਂ ਆਪਾਂ ਨੇ ਸਬਜ਼ੀ ਦਾ ਮਸਾਲਾ ਪਾਉਣਾ, ਨਮਕ ਤੇ ਹਲਦੀ ਜਿਹੜੀ ਆਪਾਂ ਨੇ ਬਹੁਤ ਘੱਟ ਪਾਉਣੀ ਹੈ, ਕਿਉਂਕਿ ਆਪਾਂ ਨੇ ਇਹਦੇ ਵਿੱਚ ਨਮਕ ਤੇ ਹਲਦੀ ਪਹਿਲਾਂ ਪਾਇਆ ਹੋਇਆ ਤੇ ਸਬਜ਼ੀ ਦੇ ਵਿੱਚ ਵੀ ਉਹ ਰਸ ਗਿਆ। ਨਾਲ ਪਾਈ ਆਪਾਂ ਨੇ ਦੋ ਸੁੱਕੀ ਲਾਲ ਮਿਰਚ, ਇੱਕ ਚਮਚ ਪਾਇਆ ਅਸੀਂ ਹਲਦੀ ਪਾਊਡਰ। ਹੁਣ ਆਪਾਂ ਇਹਨੂੰ ਨਾਲ ਦੀ ਨਾਲ ਹਿਲਾਉਂਦੇ ਵੀ ਰਵਾਂਗੇ ਤਾਂ ਕਿ ਜਿਹੜੀ ਹਲਦੀ ਸਾਡੀ ਉਹ ਕੱਚੀ ਨਾ ਰਹੇ। ਤੇ ਆਪਾਂ ਬਹੁਤ ਹੀ ਘੱਟ ਤੇਲ ਘੀ ਵਿੱਚ ਆਪਾਂ ਨੇ ਇਹ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਇੱਕ ਚਮਚ ਪਾਇਆ ਅਸੀਂ ਲਾਲ ਮਿਰਚ ਪਾਊਡਰ ਦਾ। ਹਾਂਜੀ, ਆਪਾਂ ਨੇ ਮਸਾਲੇ ਦੇ ਵਿੱਚ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਤੇ ਨਾਲ ਪਾਇਆ ਆਪਾਂ ਨੇ ਕਸੂਰੀ ਮੇਥੀ, ਇੱਕ ਚਮਚ ਜਿਹੜਾ ਅਸੀਂ ਪਾਇਆ ਕਸੂਰੀ ਮੇਥੀ ਦਾ। ਮੇਥੀ ਬਿਨਾਂ ਜਿਹੜੀ ਇਹ ਸਬਜ਼ੀ ਬਣ ਬਣ ਕੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਹ ਬਣਾਵਾਂਗੇ। ਮੇਥੀ ਹੈ ਜਿਹੜੀ ਇਹ ਸਬਜ਼ੀ ਦੇ ਵਿੱਚ ਬਹੁਤ ਜ਼ਰੂਰੀ ਹੈ, ਗਰੇਵੀ ਦੇ ਵਿੱਚ। ਗਰੇਵੀ ਦਾ ਜਿਹੜਾ ਟੇਸਟ ਆ ਉਹ ਮੇਥੀ ਦੇ ਨਾਲ ਹੀ ਬਣਦਾ। ਹੁਣ ਆਪਾਂ ਨੇ ਜਿਹੜਾ ਪਾਣੀ ਤਾਂ ਉਹ ਆਪਾਂ ਨੇ ਧੋ ਕੇ ਵਿੱਚ ਪਾ ਦਿੱਤਾ ਤੇ ਇਹਨੂੰ ਆਪਾਂ ਲਗਾਤਾਰ ਜਿਹੜਾ ਹਿਲਾਉਂਦੇ ਰਹਾਂਗੇ ਤਾਂ ਕਿ ਮਸਾਲੇ ਵੀ ਭੁੱਜਦੇ ਰਹਿਣ ਤੇ ਸਾਡਾ ਮਸਾਲਾ ਪੱਕ ਵੀ ਜਾਵੇ ਤੇ ਮਿਕਸ ਵੀ ਹੋ ਜਾਵੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹਾਂਜੀ, ਦੇਖੋ ਸਾਰੇ ਮਸਾਲੇ ਸਾਡੇ ਪੂਰੀ ਤਰ੍ਹਾਂ ਮਿਕਸ ਹੋ ਗਏ। ਹੁਣ ਆਪਾਂ ਇਹਨੂੰ ਲਗਾਤਾਰ ਹਿਲਾਉਣਾ ਜਦੋਂ ਤੱਕ ਇਹ ਜਿਹੜੀ ਸਾਡੀ ਮਸਾਲਾ ਘਿਓ ਨਹੀਂ ਛੱਡ ਦਿੰਦਾ। ਹੁਣ ਪਾਇਆ ਆਪਾਂ ਨੇ ਗਰਮ ਮਸਾਲਾ, ਗ੍ਰੇਵੀ ਸਾਡੀ ਜਿਹੜੀ ਉਹ ਬਣ ਕੇ ਤਿਆਰ ਹੋ ਗਈ। ਇੱਕ ਚਮਚ ਪਾਇਆ ਸੀ ਧਨੀਆ ਪਾਊਡਰ, ਇੱਕ ਚਮਚ ਪਾਇਆ ਸੀ ਗਰਮ ਮਸਾਲਾ। ਅਸੀਂ ਇਹਦੇ ਵਿੱਚ ਲਾਲ ਦੇਗੀ ਮਿਰਚ ਨਹੀਂ ਪਾਈ, ਆਪਣੀ ਮਰਜ਼ੀ ਹੈ। ਇਹਨੂੰ ਸਬਜ਼ੀ ਨੂੰ ਲ ਲਾਲ ਦਿਖਾਉਣ ਵਾਸਤੇ, ਸੋਹਣੀ ਦਿਖਾਉਣ ਵਾਸਤੇ ਆਪਾਂ ਜਿਹੜੀ ਲਾਲ ਦੇਗੀ ਮਿਰਚ ਗਰੇਵੀ ਦੇ ਵਿੱਚ ਭੁੰਨ ਸਕਦੇ ਹਾਂ। ਲਾਲ ਮਿਰਚ ਪਾਊਡਰ ਆਪਾਂ ਨੇ ਪਾਇਆ ਤੇ ਨਾਲ ਪਾਈ ਆਪਾਂ ਨੇ ਹਰੀ ਮਿਰਚ।
ਹੁਣ ਆਪਾਂ ਕਟਹਲ ਨੂੰ ਪਾ ਕੇ ਪੰਜ ਮਿੰਟ ਆ ਜਿਹੜਾ ਆਪਾਂ ਸੇਕ ਲਗਵਾਇਆ। ਤੇ ਹੁਣ ਦੇਖੋ ਜਿਹੜੀ ਸਾਡੀ ਸਬਜ਼ੀ ਉਹ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ ਤੇ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਪਾ ਦੇਵਾਂਗੇ। ਦੇਖੋ ਸਬਜ਼ੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਨੇ ਇਹ ਸਬਜ਼ੀ ਬਣਾ ਕੇ ਤਿਆਰ ਕਰੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।